ਅੱਜ ਡਿਪਟੀ ਕਮਿਸ਼ਨਰ ਪਟਿਆਲਾ ਸਮੁੱਚੇ ਪੰਜਾਬ ਭਰ ਦੇ ਵਿੱਚ ਸਾਡੇ ਡੈਲੀਗੇਸ਼ਨ ਨੇ ਜਿਹੜੇ ਹੈਗੇ ਨੇ ਉਹ ਮਿਲੇ ਨੇ ਕਿਸਾਨਾਂ ਦੀ ਬਹੁਤ ਵੱਡੀ ਸਮੱਸਿਆ ਜਿੱਥੇ ਪੰਜਾਬ ਦਾ ਇੱਕ ਹਿੱਸਾ ਹਰਾਂ ਦੀ ਮਾਰ ਥੱਲੇ ਆ ਉੱਥੇ ਜਿਹੜਾ ਕੁਦਰਤੀ ਆਫਤ ਦੀ ਸਮਝੋ ਇਹਨੂੰ ਕਿ ਜਿਹੜਾ ਝੋਨੇ ਦਾ ਝਾੜ ਜਿਹੜੀ ਤੁਹਾਨੂੰ ਫਸਲ ਆਮ ਖੜੀ ਦਿਖਦੀ ਆ ਉਹਦਾ ਝਾੜ ਵੀ 40% ਘੱਟ ਨਿਕਲਿਆ ਤੇ ਫਿਰ ਜਿਹੜਾ ਬੌਣਾ ਰੋਗ ਤੇ ਹਲਦੀ ਰੋਗ ਆ ਉਹਨੇ ਦੁਗਣੀ ਮਾਰ ਜਿਹੜੀ ਹੈਗੀ ਕਿਸਾਨ ਨੂੰ ਹੋਰ ਮਾਰੀ ਆ ਪਰ ਅਫਸੋਸ ਇਸ ਗੱਲ ਦਾ ਵੀ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ ਕਿਸਾਨੀ ਦੇ ਨਾਂ ਦੇ ਉੱਤੇ ਬੁਲਾਇਆ ਗਿਆ ਪਰ ਜਿੱਥੇ ਹੜਾਂ ਦੇ ਨਾਂ ਦੇ ਉੱਤੇ ਬੁલાਏ ਹੋਏ ਸੈਸ਼ਨ 'ਚ ਇੱਕ ਦੂਜੇ ਬੰਦੇ ਨਾਲ ਤੋਹਮਤਬਾਜ਼ੀ ਤਾਂ ਕਿ ਉਹ ਸੀਮਤ ਰਹਾ ਉੱਥੇ ਕਿਸੇ ਇੱਕ ਵੀ ਪਾਰਟੀ ਨੇ ਉਸ ਸੈਸ਼ਨ ਦੇ ਵਿੱਚ ਬੌਣੇ ਬੂਟੇ ਦਾ ਨਾਂ ਨਹੀਂ ਲੱਤਾ ਨਾ ਝੋਨੇ ਦੇ ਘਟ ਝਾੜ ਦਾ ਨਾਂ ਲੱਤਾ ਵੀ ਕਿਹੋ ਜੀ ਸੰਭਾਵਨਾ ਬਣੀ ਹੋਈ ਸੀ ਸੋ ਇਸ ਲਈ ਮੈਂ ਸਮਝਦਾ ਵੀ ਇਹ ਇਹ ਗੈਰ ਸੰਜੀਦਗੀ ਜਿਹੜੀ ਪੰਜਾਬ ਦੀ ਸਿਆਸੀ ਜਮਾਤਾਂ ਵੱਲੋਂ ਦਿਖਾਈ ਗਈ ਇਹ ਬੇਹਤ ਚਿੰਤਾਜਨਕ ਆ ਸੋ ਸਾਰੇ ਸਿਸਟਮ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਜੀਤੀ ਨੇ ਵੀ ਨਾ ਚੱਕਿਆ ਕਿ ਜਿੱਥੇ ਹੜ੍ਹਾਂ ਦਾ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਨੂੰ ਮਿਲ ਸਕੇ ਉੱਥੇ ਹੀ ਜਿਹੜਾ ਬੌਣੇ ਬੁੱਟੇ ਦੀ ਮਾਰ ਆ ਜਿਹੜੀ ਘਟ ਝਾਰ ਦੀ ਮਾਰ ਆ ਹਲਦੀ ਰੋਗ ਦੀ ਮਾਰ ਆ ਵੀ ਉਹਦੀ ਪਰਭਾਈ ਵੀ ਜਿਹੜੀ ਹੈਗੀ ਆ ਉਹ ਅਸੀਂ ਅੱਜ ਤਾਂ ਡੀਸੀ ਨੂੰ ਮੈਮੋਰੰਡਮ ਦਿੱਤਾ ਪਹਿਲਾਂ ਗਵਰਨਰ ਪੰਜਾਬ ਨੂੰ ਵੀ ਮਿਲ ਕੇ ਆਏ ਸਾਡਾ ਡੈਪੂਟੇਸ਼ਨ ਦੇ ਉਸ ਤੋਂ ਪਹਿਲਾਂ ਵੀ ਅਸੀਂ ਰੌਲਾ ਰੱਪਾ ਪਾਇਆ ਰਿਪੋਰਟਾਂ ਤਿਆਰ ਹੋਣ ਲੱਗੀਆਂ ਹੁਣ ਪੌਣੇ ਬੁੱਟੇ ਦੇ ਇਹ ਲਗਾਤਾਰ ਅਸੀਂ ਯਤਨ ਕੀਤੇ ਪੰਜੋਲਾ ਪਿੰਡ ਪੰਜਾਬ ਦਾ ਪਹਿਲਾ ਪਿੰਡ ਸੀ ਜਿੱਥੇ ਸਭ ਤੋਂ ਪਹਿਲਾਂ ਰਿਪੋਰਟ ਹੋਈ ਤੇ ਹੁਣ ਹੋ ਰਹੀਆਂ ਰਿਪੋਰਟਾਂ ਪਰ ਹਜੇ ਸਰਕਾਰ ਨੇ ਸਪੈਸ਼ਲ ਗਰਦਾਬਰੀ ਦਾ ਐਲਾਨ ਨਹੀਂ ਕੀਤਾ ਹੈਗੇ ਐਦਾਂ ਹੀ ਪਹਿਲਾਂ ਗੜੇ ਮਾਰੀ ਹੋਈ ਸੀ ਉਹਦੀ ਰਿਪੋਰਟ ਤਾਂ ਤਿਆਰ ਕਰ ਲਈ ਪਰ ਸਪੈਸ਼ਲ ਗਰਦਾਬਰੀ ਦੇ ਆਰਡਰ ਨਹੀਂ ਹੋਏ ਉਹਨਾਂ ਨੂੰ ਮੁਆਵਜ਼ਾ ਨਹੀਂ ਅਜੇ ਤੱਕ ਮਿਲਿਆ ਸੋ ਕਿਤੇ ਉਵੇਂ ਹੀ ਨਾ ਕੇਸ ਹੋਵੇ ਇਸ ਲਈ ਦੀ ਪੈਰ ਬਈ ਡਿਪਟੀ ਕਮਿਸ਼ਨਰ ਪਟਿਆਲਾ ਰਾਹੀਂ ਮੈਮੋਰੈਂਡਮ ਦਿੱਤਾ ਹੈ ਦੇਸ਼ ਦੇ ਖੇਤੀਬਾੜੀ ਮੰਤਰੀ ਤੱਕ ਹੁਣ ਤੱਕਰ ਮੁੱਖ ਮੰਤਰੀ ਸਾਹਿਬ ਨੂੰ ਆਪ ਜਾ ਕੇ ਮਿਲ ਕੇ ਆਉਣਾ ਚਾਹੀਦਾ ਸੀ ਉਹ ਨਹੀਂ ਮਿਲੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਪਹਿਲਾਂ ਤਾਂ ਵੀ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਨਹੀਂ ਅਸੀਂ ਤਾਂ ਫਿਰ ਜਾਵਾਂਗੇ ਜਾਵਾਂਗੇ ਉੱਥੇ ਵੀ ਜਾਵਾਂਗੇ ਲੋੜ ਪਈ ਤਾਂ ਲੋਕਾਂ ਨੂੰ ਲਾਮਬੰਦ ਕਰਕੇ ਸੰਘਰਸ਼ ਵੀ ਕੀਤਾ ਜਾਊਗਾ ਇਸ ਲਈ ਹਰ ਤਰੀਕੇ ਦੇ ਨਾਲ ਦੂਜੀ ਮੇਰੀ ਬੇਨਤੀ ਇਹ ਆ ਵੀ ਯੂਆਰਐਸ ਜਿਹੜਾ ਮੰਡੀਆਂ ਦੇ ਵਿੱਚ ਕੀ ਹੋ ਰਿਹਾ ਕਿਸਾਨ ਬੇਵਸ ਹੋਇਆ ਚੁੱਪਾ ਲੁੱਟ ਹੋ ਰਹੀ ਆ ਮੈਂ ਸਮਝਦਾ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਮੀਡੀਆ ਦੇ ਕਿਸੇ ਹਿੱਸੇ ਵਿੱਚ ਉਹ ਲੁੱਟ ਦਾ ਜ਼ਿਕਰ ਨਹੀਂ ਹੋ ਰਿਹਾ ਸਿਆਸੀ ਜਮਾਤਾਂ ਤਾਂ ਟੁੱਟੀਆਂ ਹੋਈਆਂ ਨੇ ਉਹ ਤਾਂ ਦਿਖੇ ਨਹੀਂ ਰਹੀਆਂ ਮੰਡੀਆਂ ਦੇ ਵਿੱਚ ਸਰਕਾਰ ਵੀ ਨਹੀਂ ਦਿਖ ਰਹੀ ਵਿਰੋਧੀ ਧਿਰ ਵੀ ਨਹੀਂ ਦਿਖ ਰਹੀ ਮੰਡੀਆਂ ਦੇ ਵਿੱਚ 2-200 ਰੁਪਏ ਤੱਕ ਦਾ ਘੱਟ ਜਿਹੜਾ ਹੈਗਾ ਕਿਸਾਨ ਨੂੰ ਲੱਗ ਰਿਹਾ ਉਹਦਾ ਰੀਜ਼ਨ ਕੀ ਆ ਉਹਨ ਪਦਰੰਗੀ ਦਾਣਾ ਉਹ ਹਲਦੀ ਰੋਗ ਉਤੋਂ ਦੇਖਣ ਚ ਦਾਣਾ ਕਾਲਾ ਲੱਗਦਾ ਪਰ ਤੁਸੀਂ ਅੰਦਰੋਂ ਜਿਹੜਾ ਦਾ ਚੌਲ ਆ ਬਿਲਕੁਲ ਠੀਕ ਆ ਪਰ ਕਿਸਾਨ ਨੂੰ 2-200 ਰੁਪਏ ਦਾ ਕੱਟ ਉਹਦੇ ਵਾਸਤੇ ਲਾਇਆ ਜਾ ਰਿਹਾ ਤੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਕਰ ਲਓ ਕਹਿੰਦੇ ਸਾਨੂੰ ਕਹਾਂਓ ਜੀ ਉਹ ਕਿਸਾਨ ਜੇ ਕਹੂਗਾ ਤਾਂ ਉਹਦੀ ਫਸਲ ਚੱਕੀ ਨਹੀਂ ਜਾਣੀ ਉਹਨੂੰ ਡਰ ਇਸ ਚੀਜ਼ ਦਾ ਉਹ ਪੀਸਿਆ ਜਾ ਰਿਹਾ ਕਿਸਾਨ ਮੰਡੀਆਂ 'ਚ ਬੇਹਦ ਵੱਡੀ ਲੁੱਟ ਹੋ ਰਹੀ ਆ ਇਹ ਤਾਂ ਹੀ ਇਹਦਾ ਹਾਲ ਆ ਜੇ ਯੂਆਰਐਸ ਦੇ ਵਿੱਚ ਸਾਰੀ ਪਰਚੇ ਸਪੈਸ਼ਲ ਰਿਲੈਕਸੇਸ਼ਨ ਸਕੀਮ ਦੇ ਵਿੱਚ ਮਾਪਦੰਡਾਂ ਵਿੱਚ ਰਾਹਤਾਂ ਦੇਣਗੇ ਸ਼ੈਲਰ ਵਾਲਿਆਂ ਦਾ ਜਿਹੜਾ ਈਲਡ ਆ ਚੌਲ ਦੀ ਉਹ 60% ਆ ਹੁਣ ਤੇ ਉਹਨੂੰ ਘਟਾਉਣਗੇ ਥੋੜੀ ਤੇ ਤਾਂ ਹੀ ਮੈਂ ਸਮਝਦਾ ਵੀ ਇਹ ਸਾਰੀ ਸਮੱਸਿਆ ਦਾ ਹੱਲ ਹੋ ਸਕਦਾ ਹੈ ਬਦਰੰਗੀ ਦਾਣੇ ਦਾ ਸਮੱਸਿਆ ਦਾ ਹੱਲ ਤੇ ਜੇ ਪਹਿਲਾਂ ਕੋਸ਼ਿਸ਼ ਕਰਨੀ ਚਾਹੀਦੀ ਸੀ ਪੰਜਾਬ ਸਰਕਾਰ ਨੇ ਕੀਤੀ ਨਹੀਂ ਅਸੀਂ ਬਹੁਤ ਦੇਰ ਦੇਰ ਆਲਾ ਪਾ ਰਹੇ ਹਾਂ ਪਰ ਹੁਣ ਕੁਦਰਤੀ ਰੂਪ ਚ ਆਪਣੇ ਤੌਰ ਤੇ ਅੱਜ ਸਾਰਾ ਸ਼ੋਮਣੀ ਕਾਲੀਦਾਲ ਪੁੰਨਰਸ੍ਰੀਤੀ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘਟ ਗਿਆ ਇੱਕ ਪਾਸੇ ਤਾਂ ਹੜ ਆ ਗਏ ਉੱਥੇ ਤਬਾਹੀ ਮੱਚ ਗਈ ਇਹ ਤਬਾਹੀ ਨੋਂ ਵੀ ਉੱਪਰ ਦੀ ਹੈ ਇਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ ਹੈ ਸਾਰਾ ਪੂਰਾ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਲਿਆ ਖਰਚਾ ਹੋਣਾ ਦੀ ਖਰਚਾ ਹੋ ਗਿਆ ਹੁਣ ਨਾ ਕਮਾਈ ਨਾ ਵਧਣ ਜੋਗੇ ਨੇ ਨਾ ਉਹਨੂੰ ਬਹਣ ਜੋਗੇ ਸੋ ਐਡਾ ਬੜਾ ਨੁਕਸਾਨ ਹੋਇਆ ਉਹਦੇ ਲਈ ਅਸੀਂ ਸਾਰੇ ਜਾਨੇ ਇਕੱਠੇ ਹੋ ਕੇ ਅੱਜ ਮੈਡਮ ਡੀਸੀ ਪਟਿਆਲਾ ਨੂੰ ਮੋਰੰਡਮ ਦਿੱਤਾ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋ ਵੀ ਪੰਜਾਬ ਸਰਕਾਰ ਕੋ ਦੋਹੇ ਅੱਧ ਦੇ ਪੈਸੇ ਪਾ ਕੇ ਘੱਟੋ ਘੱਟ 20-2000 ਰੁਪਈਆ ਹਰ ਬਾਰੇ ਇਕੜ ਮਗਰ ਦੇਣਾ ਚਾਹੀਦਾ ਤਾਂ ਕਿ ਕਿਉਂਕਿ ਉਧਰ ਤਾਂ ਲਾ ਕੇ ਲੋਕਾਂ ਨੇ ਮਤਤ ਵੀ ਕਰਤੀ ਲੋਕ ਜਾ ਵੀ ਆਏ ਪਰ ਇੱਥੇ ਤਾਂ ਕੋਈ ਮਦਦ ਨਾਲ ਕਿਸੇ ਨੂੰ ਪਤਾ ਕਿਸੇ ਨੂੰ ਪਤਾ ਵੀ ਹੈ ਨਹੀਂ ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ ਹੈ ਆਰਟੀ ਦਾ ਵੀ ਨੁਕਸਾਨ ਹੋਇਆ ਹੈ ਜ਼ਿਮੀਦਾਰ ਦਾ ਵੀ ਨੁਕਸਾਨ ਹੋਇਆ ਹੈ ਆਮ ਲੋਕਾਂ ਨੂੰ ਵੀ ਨੁਕਸਾਨ ਹੋਇਆ ਹੈ ਜੇ ਜ਼ਿਮੀਦਾਰ ਕੋ 4 ਪੈਸੇ ਹੋਣਗੇ ਤਾਂ ਆ ਕੇ ਦੁਕਾਨ ਤੇ ਖਰਚੂਗਾ ਕਿਉਂਕਿ ਸਾਰੇ ਆਦਾਈ ਨੁਕਸਾਨੇ ਦੇ ਟੋੜਾ ਤੇ ਮੇਰਾ ਵੀ ਨੁਕਸਾਨ ਹੋਇਆ ਸੋ ਉਹਦੇ ਲਈ ਅਸੀਂ ਇਹ ਮੰਨਉ ਦਿੱਤਾ ਹੈ ਤੇ ਇਹ ਨੁਕਸਾਨ ਮੇਰੇ ਖਿਆਲ ਬਹੁਤ ਵੱਡਾ ਨੁਕਸਾਨ ਹੈ ਦੇਖਣ ਨੂੰ ਪਤਾ ਨਹੀਂ ਲੱਗਦਾ ਹੈ ਪਰ ਜਿੱਥੇ-ਜਿੱਥੇ ਤੁਸੀਂ ਜਾਣਦੇ ਹੋ ਉੱਥੇ ਪਤਾ ਲੱਗਦਾ ਵੀ ਕਿੰਨਾ بڑا ਨੁਕਸਾਨ ਹੋਇਆ ਸੋ ਸਾਰੇ ਜਾਨੇ ਆਪਾਂ ਕੋਸ਼ਿਸ਼ ਕਰੀਏ ਕਿ ਸੈਂਟਰ ਦੇ ਪਹਿਲੀ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਸੈਂਟਰ ਸਰਕਾਰ ਦੇ ਕੋਲ ਜਾਣ ਉਹਨੂੰ ਮਨਾਉਣ ਆਪਣੀ ਈਗੋ ਪਿੱਛੇ ਮੈਂ ਪਿੱਛੇ ਲੋਕਾਂ ਦਾ ਨੁਕਸਾਨ ਨਾ ਕਰਨ ਜੇ ਇਹਨਾਂ ਨੇ ਨਾ ਕੁਝ ਕੀਤਾ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜਾ ਸੈਂਟਰ ਦਾ ਖੇਤੀਬਾੜੀ ਮੰਤਰੀ ਹੈ ਉਹਨੂੰ ਜਾ ਕੇ ਮਿਲੀਏ ਉਹਨੂੰ ਕਹੀਏ ਕਿ ਵੀ ਤੁਸੀਂ ਇਹਨੂੰ ਜੋ ਕੁਦਰਤੀ ਆਫਤ ਹੈ ਕੁਦਰਤੀ ਆਫਤ ਦੇ ਵਿੱਚ ਲੈ ਕੇ ਆਓ ਬਹੁਤ بڑا ਨੁਕਸਾਨ ਹੈ ਜਿੰਨਾ ਤੇ ਤਸਵੀਰ ਨਾਲ ਲੈ ਕੇ ਆਉਂਗੇ ਇਹਦੀ ਪਰਵਾਹ ਹੀ ਕੋਣੀ ਸਮਾਨੇ ਹਲਕੇ ਦੀ ਗੱਲ ਕਰੀਏ ਉਹਦੀ ਰਿਪੋਰਟ ਵੀ ਨਾਲ ਲਗਾਈ ਗਈ ਕਿ ਉਹਨੇ ਤੁਹਾਡੇ ਕੋਲ ਸਮਾਨਾ ਉਹਨਾਂ ਦੇ ਪਿੰਡਾਂ ਦੇ ਕੋਈ ਠਹਿਗਾ ਸਾਰੇ ਜਿੱਥੇ ਜਿੱਥੇ ਹੈ ਨਾ ਸਾਰੇ ਪੰਜਾਬ ਵਿੱਚ ਜਿੱਥੇ ਹਰ ਅਗੇ ਉੱਥੇ ਹਰਿਆਣਾ ਬਲਵਾਦੀ ਹੋ ਗਈ ਜਿੱਥੇ ਰਹਿ ਗਿਆ ਉੱਥੇ ਤਕਰੀ ਤਨੀ ਸਾਰੇ ਪੰਜਾਬ ਦੀ ਹੈ ਕੱਲੇ ਸਮਾਨੇ ਦੀ ਗੱਲ ਕਰ ਲੋ ਤੁਸੀਂ ਤੇ ਸਾਰੇ ਪਟਿਆਏ ਦੀ ਗੱਲ ਕਰ ਲੋ ਚਾਹੇ ਤੁਸੀਂ ਸਾਰੇ ਪੰਜਾਬ ਦੀ ਗੱਲ ਕਰ ਲੋ ਹਰ ਜਗ੍ਹਾ ਦੀ ਤਸਵੀਰ ਮਰਜ਼ੀ ਚੱਲੇ ਚੱਲੋ ਉੱਥੇ ਤੁਹਾਨੂੰ ਇਹ ਬੋਨਾ ਰੋਗ ਦਾ ਜਿਹੜਾ ਹਲਦੀ ਰੋਗ ਹੈ ਹਰ ਜਗ੍ਹਾ ਤੇ ਮਿਲੂਗਾ ਹੈ ਅੱਗੇ ਹੋ ਜਾਂਦਾ ਕਦੇ-ਕਦਾਈ ਮਾੜਾ-ਮੋਟਾ ਹੋ ਜਾਂਦਾ 1% 2% ਹੋ ਜਾਂਦੇ ਸੀ ਅੱਗੇ ਪਰ ਐਰਪੀਏ 40 50% ਦੇ ਉੱਤੇ ਗੱਲ ਪਹੁੰਚ ਗਈ ਜਿਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਰਖਾ ਸਰ ਪੰਜਾਬ ਦੇ ਹਾਲਾਤ ਦੇਖੀ ਆਪਾਂ ਬਿਲੋਦ ਜਿਹੜਾ ਨਾ ਡੁੱਗੜਦੇ ਜਾ ਰਹੇ ਨੇ ਰੋਜ਼ ਗੈਂਗਵਾਰ ਹੋੜੀ ਆ ਲੋਕਾਂ ਤੋਂ ਹੋ ਰਹੀ ਹੈ ਤੁਹਾਨੂੰ ਲੱਗਦਾ ਨਹੀਂ ਕਿ ਆਲ ਵਾਲੇ ਬੰਦੇ ਦੇ ਵਿੱਚ ਪੰਜਾਬ ਕਿਹੜੇ ਰਾਹ 'ਤੇ ਟੁੱਟ ਰਿਹਾ ਹੈ ਦੇਖੋ ਕਾਨੂੰਨ ਦਾ ਰਾਜ ਤਾਂ ਤੇ ਹੈ ਹੀ ਨਹੀਂ ਇੱਥੇ ਤਾਂ ਰੋਜ਼ ਕਿੱਥੇ ਰੋਜ਼ ਗੋਲੀ ਚੱਲਦੀ ਹੈ ਗੈਂਗਸਟਰ ਰਾਜ ਹੋਇਆ ਪਿਆ ਕੋਈ ਮਤਲਬ ਕਹਿਣ ਵਾਲੀ ਗੱਲ ਹੀ ਹੈ ਨਹੀਂ ਕੋਈ ਕਿਸੇ ਦਾ ਡਰ ਨਹੀਂ ਕਿਸੇ ਦਾ ਭੈ ਨਹੀਂ ਪੁਲਿਸ ਆਪ ਆ ਦੇਖੀਂ ਨਾ ਪੁੱਛ ਦੇ ਵਿੱਚ ਕੀ ਹੋ ਰਿਹਾ ਹੈ ਬਹੁਤ ਬੜਾ ਨੁਕਸਾਨ ਹੋ ਰਿਹਾ ਹੈ ਪੰਜਾਬ ਦਾ ਇਹ ਜਿਹੜਾ ਬਦਲਾਅ ਸੀ ਉਹ ਬਿਲਕੁਲ ਪੂਰਾ ਬਦਲਾਅ ਲਿਆਤਾ ਉਹਨਾਂ ਨੇ ਤਬਾਹੀ ਆਏ ਪਾਸੇ ਪੰਜਾਬ ਨੂੰ ਪਹੁੰਚਾਤਾ ਆਪ ਕਹੇ ਨੂੰ ਜੋ ਮਰਜ਼ੀ ਕਹੀ ਜਾਏ ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਸਾਡੇ ਟਾਈਮ ਦੇ ਧਰਨਾ ਮੀਨ ਲੱਗੂਗਾ ਸਾਡੇ ਟਾਈਮ 'ਚ ਨੌਕਰੀਆਂ ਮਿਲ ਜਾਣਗੀਆਂ ਅੱਜ ਤੁਸੀਂ ਦੇਖ ਰਹੇ ਹੋ ਧੰਨੇ ਕਿੰਨੇ ਲੱਗ ਰਹੇ ਨੇ ਹਰ ਜਗ੍ਹਾ ਦੇ ਉੱਤੇ ਕਿਤੇ ਵੀ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ ਹੈ ਕੋਈ ਇੰਪਲੋਇਮੈਂਟ ਨਹੀਂ ਹੈ ਕੋਈ ਇੰਡਸਟਰੀ ਨਹੀਂ ਆ ਰਹੀ ਹੈ ਤੇ ਹਰ ਬੰਦੇ ਡਰਦਾ ਹੈ यूपी ਤੇ ਪੰਜਾਬ ਦਾ ਜਿਵੇਂ ਸਮਾਨਤਾ ਫਰਕ ਸੀ ਅੱਜ ਇੰਡਸਟ੍ਰੀਸਟ ਹੈ ਉਹ यूपी ਕੰਨੀ ਨੂੰ ਕਰ ਰਿਹਾ ਪੰਜਾਬ ਦਾ ਇੰਡਸਟਰੀ ਉਧਰ ਵੀ ਜਾ ਰਿਹਾ ਇਹ ਕਿਉਂ ਹੈ ਕਿਉਂਕਿ ਲਾਗਤ ਰਹੀ ਦੀ ਸਭ ਤੋਂ ਪਹਿਲਾਂ ਬੰਦਾ ਚਾਹੁੰਦਾ ਹੈ ਕਿ ਮੈਂ ਸੇਫਟੀ ਹੋਵੇ ਮੇਰੀ ਮੈਂ ਕੰਮ ਆਰਾਮ ਨਾਲ ਕਰ ਸਕਾਂ ਉਹ ਇੱਥੇ ਹੈ ਨਹੀਂ ਰੋਜ਼ ਫਰੋਤੀਆਂ ਜਿਹੀਆਂ ਚਿੱਠੀਆਂ ਆਉਂਦੀਆਂ ਨੇ ਟੈਲੀਫੋਨ ਆਉਦੇ ਨੇ ਤੋਂ ਇਹ ਕਰਕੇ ਇੱਥੇ ਪੰਜਾਬ ਦਾ ਮਾਹੌਲ ਬਹੁਤ ਮਾੜਾ ਹੈ ਤੇ ਇਹ ਤਾਂ ਹੁਣ ਮੇਰਾ ਖਿਆਲ ਹੈ ਵੀ ਇਹ ਸਰਕਾਰ ਤੋਂ ਬਾਅਦ ਹੀ ਹੋਰ ਜੋ ਕੁਛ ਹੋਣਾ ਕਿਉਂਕਿ ਇਹਨਾਂ ਨੇ ਤਾਂ ਕੁਝ ਨਹੀਂ ਕੀਤਾ ਕੁਝ ਅਜੇ ਵੀ ਸੋਸ਼ੋਬੰਦ ਦੇ ਵਿੱਚ ਲਈ ਕੀ ਸਮਝਦੇ ਹੋ ਦੇਖੋ ਸਹੀ ਮੈਨਾ ਵਿੱਚ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਹੈ ਸਮੁੱਚੀ ਕੌਮ ਦੇ ਜਥੇਦਾਰ ਤੇ ਇਹਦੇ ਲਈ ਸੋਚੀ ਕੌਮ ਦੀ ਏਕਤਾ ਇਕਜੁੜਤਾ ਇਕਸੁਰਤਾ ਬਹੁਤ ਜ਼ਰੂਰੀ ਆ ਅੱਜ ਜੇ ਸਭ ਤੋਂ ਵੱਡੀ ਤਰਾਸ ਦੀ ਪੰਜਾਬ ਦੀ ਕਹਿ ਲਓ ਸਿੱਖ ਸਮਾਜ ਦੀ ਕਹਿ ਲਓ ਔਰ ਸਾਡੇ ਨਾਲ ਜਿਹੜਾ ਅਨਿਆਂ ਹੋ ਰਿਹਾ ਤੱਕਾ ਹੋ ਰਿਹਾ ਦੇਖੋ ਸਜਾਵਾਂ ਪੂਰੀਆਂ ਹੋ ਗਈਆਂ ਇਹਦੇ ਬਾਵਜੂਦ ਜਿਹੜਾ ਜਿੱਥੇ ਬੈਠੇ ਨੇ ਬੰਦੇ ਔਰ ਪ੍ਰਧਾਨ ਮੰਤਰੀ ਤੱਕ ਐਲਾਨ ਕੀਤੇ ਗਏ ਫੇਰ ਅਮਲ ਨਹੀਂ ਹੋ ਰਹੇ ਸੋ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਕਿ ਸਾਨੂੰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਔਰ ਇਹ ਇੱਕ ਜੁੜਤਾ ਇੱਕ ਸੁਰਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਜੁੜ ਕੇ ਹੀ ਹੋ ਸਕਦੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਏਕਤਾ ਦਿਖਾਉਣ ਲਈ ਸਾਨੂੰ ਆਪਣੀ ਮਰਿਆਦਾ ਸਾਡੀਆਂ ਪਰੰਪਰਾਵਾਂ ਸਾਡੀਆਂ માનਤਾਵਾਂ ਤੇ ਪੂਰੀ ਤਰ੍ਹਾਂ ਸਹਿਰਧ ਹੋ ਕੇ ਪਹਿਰਾ ਦੇਣਾ ਪਏਗਾ ਜੇ ਕੌਮ ਕਿਸੇ ਪ੍ਰੋਗਰਾਮ ਤੇ ਦਿਫਾੜ ਹੋ ਜੇ ਜੇ ਕੌਮ ਦੀਆਂ ਸੰਸਥਾਵਾਂ ਦਾ ਇੱਕ ਮਤ ਨਾ ਹੋਵੇ ਤਾਂ ਸਾਡੇ ਜਿਹੜੇ ਮਾਜੋਗ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਯਤਨ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੀ ਜਿਹੜੀ ਏਕਤਾ ਉਹਨੂੰ ਕਾਇਮ ਕਰ ਸਕੀਏ ਪੁਨਰ ਸਜੀਤ ਜੀ ਤੋਂ ਮੰਨਦਾ ਕਿ ਨਾ ਮੈਂ ਇੱਕ ਦੂਸਰਾ ਹੋ ਗਈ ਹੈ ਕਿ ਜਥੇਦਾਰ ਪ੍ਰਵਾਨ ਹੈ ਹੁਣ ਦੇਖੋ ਇਹ ਤਾਂ ਗੱਲ ਮੈਂ ਤੁਹਾਨੂੰ ਪਹਿਲੇ ਦੱਸ ਦੇ ਵੀ ਇਹ ਯਤਨ ਕਰਨਾ ਚਾਹੀਦਾ ਜੇ ਕੋਈ ਸੰਸਥਾਵਾਂ ਅ ਦੇਵੀ ਤੇ ਕੋਈ ਮੱਤਪੇ ਦਾ ਕੋਈ ਤਾਂ ਸਾਰਿਆਂ ਨੂੰ ਇੱਕ ਸਾਂਝੇ ਤੌਰ ਤੇ ਇਕੱਠੇ ਹੋ ਕੇ ਕਰਨੇ ਚਾਹੀਦੇ ਪੰਜਾਬ ਭਾਰ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦਿੱਤੇ ਗਏ ਨੇ ਔਰ ਮੰਗ ਕੀਤੀ ਗਈ ਆ ਕਿ ਝੋਨੇ ਦਾ ਜਿਹੜਾ ਝਾੜ ਘਟ ਨਿਕਲਿਆ ਇਹਨੂੰ ਕੁਦਰਤੀ ਆਫਤ ਦੇ ਵਿੱਚ ਐਲਾਨ ਕਰਾਇਆ ਜਾਵੇ ਪੰਜਾਬ ਸਰਕਾਰ ਕੇਂਦਰ ਕੋਲ ਪੈਰਵਾਈ ਕਰਕੇ ਕਿਉਂਕਿ ਮੌਸਮ ਦੀ ਖਰਾਬੀ ਕਾਰਨ ਝਾੜ ਘਟ ਨਿਕਲਿਆ ਬਿਮਾਰੀਆਂ ਜਿਹੜੀਆਂ ਪਈਆਂ ਨੇ ਬਦਰੰਗੀ ਦਾਣਾ ਹੋਇਆ ਹਲਦੀ ਰੋਗ ਹੋਇਆ ਬੋਨਾ ਵਾਇਰਸ ਹੋਇਆ ਔਰ ਬਹੁਤ ਜਗ੍ਹਾ ਤੇ ਮੌਇਸਚਰ ਘਟ ਨਹੀਂ ਰਿਹਾ ਮੌਸਮ ਦੀ وجہ ਕਾਰਨ ਕੁੱਲ ਮਿਲਾ ਕੇ 30 ਤੋਂ 40% ਤੱਕ ਪੰਜਾਬ ਦੇ ਹਰ ਪਿੰਡ ਚ ਹਰ ਪਰਿਵਾਰ ਇਸ ਘਾਟੇ ਦਾ ਨੁਕਸਾਨ ਉਠਾਉਣਾ ਪੈ ਰਿਹਾ ਔਰ ਇਸ ਘਾਟੇ ਦੀ ਪਰਭਾਈ ਲਈ ਉਦਰ ਤੇ ਆਫਤ ਐਲਾਨ ਕਰੇ ਬਿਨਾ ਮੈਨੂੰ ਲੱਗਦਾ ਪੋਸੀਬਲ ਨਹੀਂ ਹੈ ਔਰ ਪੰਜਾਬ ਸਰਕਾਰ ਚੁੱਪ ਬੈਠੀ ਆ ਅਫਸੋਸ ਇਸ ਗੱਲ ਦਾ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਇਸ ਬਾਰੇ ਨਹੀਂ ਬੋਲੇ ਨਾ ਕੋਈ ਮੰਤਰੀ ਇਸ ਬਾਰੇ ਬੋਲੇ ਨਾ ਕੋਈ ਪੰਜਾਬ ਦਾ ਅਧਿਕਾਰੀ ਇਸ ਬਾਰੇ ਬੋਲੇ ਹੁਣੇ ਹੁਣ ਅਸੀਂ ਡਿਪਟੀ ਕਮਿਸ਼ਨਰ ਮੈਡਮ ਪਟਿਆਲਾ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੇ ਆਪ ਮੰਨਿਆ ਵੀ ਝਾੜ ਘਟਿਆ ਆਪ ਮੰਨਿਆ ਵੀ ਬਿਮਾਰੀ ਦਾ ਅਸਰ ਪਿਆ ਬਦਰੰਗੀ ਦਾਣੇ ਦਾ ਹਲਦੀ ਰੋਗ ਦਾ ਬੋਨਾ ਵਾਇਰਸ ਦਾ ਤੇ ਜਦੋਂ ਐਡਾ ਵੱਡਾ ਮਾਰੂ ਅਸਰ ਕਿਸਾਨਾਂ ਦੇ ਇਸ ਥਾਂ ਤੇ ਪੈ ਰਿਹਾ ਹੋਵੇ ਤਾਂ ਮੈਂ ਸਮਝਦਾ ਕਿ ਪੰਜਾਬ ਦਾ ਕਿਸਾਨ ਕਈ ਸਾਲ ਪਿੱਛੇ ਪੈ ਗਿਆ ਇਸ ਤਬਾਹੀ ਦੇ ਕਾਰਨ ਤੇ ਪੰਜਾਬ ਨੂੰ ਬਹੁਤ ਇਹਨੂੰ ਪੰਜਾਬ ਸਰਕਾਰ ਨੂੰ سنجਿਦਗੀ ਨਾਲ ਲੈਣਾ ਚਾਹੀਦਾ ਸੀ ਜਿਹੜਾ ਨਹੀਂ ਲਿਆ ਗਿਆ ਅੱਜ ਸਾਡਾ ਉਹਦਾ ਮਕਸਦ ਪੰਜਾਬ ਸਰਕਾਰ ਨੂੰ ਜਗਾਉਣਾ ਵੀ ਆ ਹਿਲਾਉਣਾ ਵੀ ਆ ਔਰ ਪੰਜਾਬ ਸਰਕਾਰ ਨੂੰ ਅਹਿਸਾਸ ਵੀ ਕਰਾਉਣਾ ਕਿ ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ ਅਸੀਂ ਕਿਸਾਨਾਂ ਦੀ ਮੰਡੀਆਂ ਵਿੱਚ ਸ਼ਰੇਆਮ ਲੁੱਟ ਨਹੀਂ ਦੇ ਸਕਦੇ ਪੰਜਾਬ ਦੇ ਕਿਸਾਨਾਂ ਦੀ ਸ਼ਰੇਆਮ ਮੰਡੀਆਂ ਵਿੱਚ ਲੁੱਟ ਜਿਹੜੀ ਹੋ ਰਹੀ ਆ ਕੱਟ ਜਿਹੜੇ ਲੱਗ ਰਹੇ ਨੇ ਇਹ ਯੂਆਰਐਸ ਵਿੱਚ ਪਾਏ ਵੀ ਨਾ ਨਹੀਂ ਠੀਕ ਰਹਿਦਾ ਮੈਂ ਅਸੀਂ ਇਹ ਮੰਗ ਕੀਤੀ ਆ ਕਿ ਝੋਨੇ ਦੀ ਖਰੀਦ ਨੂੰ ਯੂਆਰਐਸ ਵਿੱਚ ਪਾ ਕੇ ਜਿਹੜੇ ਇਹ ਕਟੌਤੀ ਲੱਗ ਰਹੀ ਆ ਮਨਮਰਜ਼ੀ ਦੀ ਸੈਲਰਾਂ ਵਾਲਿਆਂ ਵੱਲੋਂ ਉਹ ਰੋਕੀ ਜਾਵੇ ਲੁੱਟ ਰੋਕੀ ਜਾਵੇ ਔਰ ਇਹਨੂੰ ਕੁਦਰਤੀ ਆਫਤ ਐਲਾਨ ਕਰਵਾ ਕੇ 20000 ਰੁਪਏ ਪ੍ਰਤੀ ਏਕੜ ਕਿਸਾਨ ਨੂੰ ਇਸ ਘਾਟੇ ਦੀ ਪਰਵਈ ਦੀ ਵਿਵਸਥਾ ਲਈ ਪੰਜਾਬ ਸਰਕਾਰ ਪੈਰਵਾਈ ਕਰੇ ਔਰ ਅਸੀਂ ਇਹ ਵੀ ਸਮਝਦੇ ਆ ਕਿ ਜੇ ਪੰਜਾਬ ਦੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ ਜੇ ਪੰਜਾਬ ਸਰਕਾਰ ਨੇ ਆਪਣਾ ਇਹ ਜਿਹੜਾ ਲੋਕਾਂ ਦੀ ਤਕਲੀਫ ਮੁਸ਼ਕਲ ਨੂੰ ਕੇਂਦਰ ਤੱਕ ਸਹੀ ਮਹਿਨਾਂ ਵਿੱਚ ਨਾ ਪਹੁੰਚਾਇਆ ਤਾਂ ਸ਼ਰਮਣੀ ਕਾਲਦਰ ਪੁਨਰਸਰਜੀਤ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਭਾਰਤ ਦੇ ਖੇਤੀਬਾੜੀ ਮੰਤਰੀ ਕੋਲ ਜਾ ਕੇ ਪੰਜਾਬ ਦਾ ਕੇਸ ਆਪ ਜਾ ਕੇ ਰੱਖਾਂਗੇ ਡੈਲੀਗੇਸ਼ਨ ਲੈ ਕੇ ਔਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਕਿਉਂਕਿ ਪੰਜਾਬ ਸਰਕਾਰ ਅਸਲ ਤੇ ਸ਼ਰਮਿੰਦਗੀ ਚ ਡੁੱਬੀ ਹੋਈ ਆ ਪੰਜਾਬ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਗਲਤੀਆਂ ਕਰਕੇ ਦਬਾਹ ਹੇਠ ਪੰਜਾਬ ਸਰਕਾਰ ਦੀ ਨਲਾਇਕੀ ਦਾ ਪੰਜਾਬ ਸਰਕਾਰ ਦੀ ਕਮਜ਼ੋਰੀ ਦਾ ਪੰਜਾਬ ਸਰਕਾਰ ਦੇ ਬਚਪਣੇ ਦਾ ਕੇਂਦਰ ਨਜਾਇਜ਼ ਫਾਇਦਾ ਉਠਾ ਰਿਹਾ ਇੰਦਰ ਨੂੰ ਅਸੀਂ ਕਹਿੰਦੇ ਆਂ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਪੰਜਾਬ ਦੀ ਬਾਹਮ ਰੋੜ ਕੇ ਪੰਜਾਬ ਦੇ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣ ਲਈ ਮਜਬੂਰ ਨਾ ਕੀਤਾ ਜਾਵੇ ਔਰ ਪੰਜਾਬ ਸਰਕਾਰ 12000 ਕਰੋੜ ਰੁਪਏ ਦਾ ਹਿਸਾਬ ਦਵੇ 12000 ਕਰੋੜ ਰੁਪਇਆ ਜਿਹੜਾ ਡਿਸਾਸਟੇਟ ਡਿਸਾਸਟਰ ਮੈਨੇਜਮੈਂਟ ਦਾ ਫੰਡ ਦਾ ਜਿਹੜਾ ਪਤਾ ਨਹੀਂ ਲੱਗ ਰਿਹਾ ਉਹਦਾ ਚਿੱਠਾ ਜਾਰੀ ਕਰੇ ਉਹਦਾ ਵਾਈਟ ਪੇਪਰ ਜਾਰੀ ਕਰੇ ਉਹਦਾ ਹਿਸਾਬ ਕਿਤਾਬ ਦਵੇ ਤਾਂ ਕਿ ਕੇਂਦਰ ਵੱਲੋਂ ਪੰਜਾਬ ਨੂੰ ਮਤਲ ਇਹ ਜਿਹੜੀ ਮੁਸੀਬਤ ਦੇ ਸਮੇਂ ਮਦਦ ਕਰਨ ਤੋਂ ਬਹਾਨਾ ਨਾ ਬਣ ਸਕੇ ਪੰਜਾਬ ਅੱਥੇ ਕੇਂਦਰ ਨੂੰ ਵੀ ਅਪੀਲ ਕਰਦੇ ਆ ਕਿ ਕੇਂਦਰ ਸਰਕਾਰ ਇਸ ਬਹਾਨੇਬਾਜ਼ੀ ਤੋਂ ਗੁਰੇਜ਼ ਕਰੇ ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਨਲਾਇਕੀ ਦਾ ਫਾਇਦਾ ਨਾ ਉਠਾਏ ਔਰ ਇਹਦਾ ਖਮਿਆਜਾ ਲੋਕਾਂ ਨੂੰ ਭੁਗਤਣ ਲਈ ਨਾ ਮਜਬੂਰ ਕਰੇ ਕੇਂਦਰ ਜਿਹੜਾ ਆਪਣਾ ਹਿਸਾਬਕਤਾ ਬਾਅਦ ਚ ਕਰੀ ਜਾਵੇ ਪਿਛਲੇ 2023 ਦਾ ਹਿਸਾਬ ਆਹ ਹੈ ਕੈਗ ਦੀ ਰਿਪੋਰਟ ਤੇ ਜਿਹੜੀ ਹੁਣ ਕੱਢੀ ਬੈਠੇ ਆ ਇਹ ਤੇ ਜੇ ਪਿੱਛੇ 2 ਸਾਲ ਲੰਘ ਗਏ ਤੇ ਹੁਣ ਵਿਵਤਾ ਦੇ ਸਮੇਂ ਹਿਸਾਬਕਤਾ ਲੈ ਕੇ ਬੈਠ ਗਏ ਵਿਆਜ ਬਿੱਜ ਦਾ ਲੇਖਾ ਲੱਗੇ ਆ ਵਿਜਨ ਸੋ ਇਸ ਕਰਕੇ ਕੇਂਦਰ ਨੂੰ ਅਸੀਂ ਕਹਿੰਦੇ ਆ ਵੀ ਆਪਣਾ ਹਿਸਾਬਕਤਾ ਬਾਅਦ ਚ ਕਰਦੇ ਰਹੋ ਠੀਕ ਆ ਇਹਨਾਂ ਨੂੰ ਹਿਸਾਬਕਤਾ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ पर ਵਿਫਤਾ ਸਮੇ ਤਕਲੀਫ ਸਮੇ ਦੁਖ ਸਮੇ ਇਸ ਘਾਟੇ ਦੀ ਪਰਵਾਈ ਲਈ ਕੇਂਦਰ ਜਿਹੜਾ ਹੈ ਪਹਿਲੀ ਗੱਲ ਤਾਂ ਇਹਨੂੰ ਕੁਦਰਤੀ ਆਫਤ ਐਲਾਨ ਕਰੇ ਤੇਰੀਆਂ ਬਿਮਾਰੀਆਂ ਪਈਆਂ ਨੇ ਭਾਵੇਂ ਹਲਦੀ ਰੋਗਾ ਬਦਰੰਗੀ ਦਾਣਾ ਬੋਨਾ ਵਾਇਰਸਾ ਤੇ ਦੂਜਾ ਇਹਦੀ ਪਰਪਾਈ ਡਿਜਾਸਟਰ ਫੰਡ ਦੇ ਵਿੱਚੋਂ ਸਟੇਟ ਡਿਜਾਸਟਰ ਫੰਡ ਦੇ ਵਿੱਚੋਂ ਕਰੇ ਅੱਧਾ ਪੈਸਾ ਸਰਕਾਰ ਪਾਵੇ ਪੰਜਾਬ ਦੀ ਅੱਧਾ ਪੈਸਾ ਪਾਵੇ ਕੇਂਦਰ ਪੰਜਾਬ ਸਰਕਾਰ ਨੇ ਜਿਹੜਾ ਰੰਗਲਾ ਪੰਜਾਬ ਮਿਸ਼ਨ ਦੇ ਨਾਂ ਹੇਠ ਪੈਸਾ ਇਕੱਠਾ ਕੀਤਾ ਉਹ ਪੈਸਾ ਜਿਹੜਾ ਹੈ ਕਿਸਾਨਾਂ ਦੇ ਇਸ ਘਾਟੇ ਦੀ ਪਰਪਾਈ ਲਈ ਹਿਸਾਬ ਵਿੱਚ ਪਾਇਆ ਜਾਵੇ ਔਰ ਜਿਹੜੇ ਮਜ਼ਦੂਰ ਨੇ ਆੜਤੀ ਨੇ ਜਾਂ ਸੈਲਰਾਂ ਵਾਲੇ ਨੇ ਉਹਨਾਂ ਲਈ ਵੀ ਰਿਲੈਕਸੇਸ਼ਨ ਦੇ ਕੇ ਉਹਨਾਂ ਦੇ ਘਾਟੇ ਦੀ ਪਰਪਾਈ ਦੀ ਵਿਵਸਥਾ ਕੀਤੀ ਜਾਵੇ ਸੋ ਅੱਜ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਅੱਜ ਸਾਡਾ ਮੈਮੋਰੀ ਨੂੰ ਦੇਣ ਦਾ ਮਕਸਦ ਸੀ ਸਰਕਾਰ ਨੂੰ ਜਗਾਉਣਾ ਸਰਕਾਰ ਨੂੰ ਅਹਿਸਾਸ ਕਰਾਉਣਾ ਔਰ ਸਰਕਾਰ ਪੰਜਾਬ ਦੀ ਨੂੰ ਕੇਂਦਰ ਕੋਲ ਪੰਜਾਬ ਦਾ ਕੇਸ ਲੈ ਕੇ ਜਾਣ ਲਈ ਮਤਲਬ ਮਜਬੂਰ ਕਰਨਾ ਔਰ ਇਹ ਵੀ ਅਸੀਂ ਚੇਤਾਵਨੀ ਦਿੱਤੀ ਆ ਨਾਲ ਕਿ ਜੇ ਨਾ ਕੀਤਾ ਤਾਂ ਅਸੀਂ ਇਹ ਚਲ ਜਾਵਾਂਗੇ